ਚੱਲ ਫਲੈਸ਼ ਜਾ ਕੀ ਆ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਠੀਕ ਠਾਕ ਆ। ਮੁੰਡਾ ਵੇਖੋ ਜੀ ਕਿੰਨਾ ਖੁਸ਼ ਵਾ ਕਿ ਉਹ ਵੀ ਅੱਜ ਚੱਲੇ ਆ ਜੀ ਰਾਜਸਥਾਨ। ਤੇ ਟਾਈਮ ਹੋ ਗਿਆ ਟ੍ਰੇਨ ਦਾ, ਮਿੰਟ ਰਹਿ ਗਏ ਵੀਹ, ਤੇ ਵੀਹਾਂ ਮਿੰਟਾਂ 'ਚ ਟ੍ਰੇਨ ਆ ਜਾਣੀ ਆ। ਤੇ ਅਸੀਂ ਹਲੇ ਘਰੋਂ ਸਮਾਨ ਵੇਖੋ ਵਗੈਰਾ ਸਾਰਾ ਰੱਖਣਾ। ਗੱਡੀ ਦੂਜੀ ਆ ਗਈ, ਵੱਡਾ ਗੇਟ ਖੋਲ, ਛੇਤੀ ਖੋਲ। ਤੇ ਆਹ ਸਮਾਨ ਰੱਖਣਾ ਜੀ ਹਲੇ ਗੱਡੀ 'ਚ। ਤੇ ਬਰੂਨੋ ਨਹੀਂ ਜਾਊਗਾ, ਬਰੂਨੋ ਨਹੀਂ ਜਾਏਗਾ। ਓਏ ਬਰੂਨੋ ਆ ਜਾ, ਆ ਜਾ, ਆ ਜਾ। ਲੈ ਸੰਗਤ ਕਾਫੀ ਆ। ਚੱਲ ਆ, ਆਪਾਂ ਤੇ ਸਮਾਨ ਰੱਖੀ, ਉਹ ਤੇ ਪੂਰੀ ਸੈਟਿੰਗ ਕਰਕੇ ਆ ਗਏ ਆ। ਉਹ ਪੂਰੀ ਗੱਡੀ ਲੋਡਡ ਆ ਉਹਨਾਂ ਦੀ, ਆਪਣੀ ਰਹਿ ਗਈ ਆ, ਆਪਾਂ ਰਹਿ ਗਏ ਆ। ਓਏ ਗੱਡੀ 'ਚ ਲੋਈ ਲਈ ਉਹਨੇ, ਉਹ ਗੱਡੀ 'ਚ ਲੋਈ ਲਈ ਫਿਰਦਾ ਵਾ।
ਠੰਡ ਹੋ ਰਹੀ।
ਚਾਲੂ ਆ
ਹਾਂਜੀ।
ਹੈ। ਆ ਲੈ, ਕਿਆ ਵਿਆਹ ਚੱਲੇ ਕਿ ਰਾਜਸਥਾਨ ਲੁੱਟਣ ਚੱਲੇ?
ਉਹ ਗੱਲ ਮੇਰੇ ਤੋਂ ਵੱਡੇ ਤੇ ਟੈਚੀ ਆ।
ਵਾਕਿਆ ਗੱਲ ਸਹੀ ਆ।
ਉਹ ਯਾਰ ਜ਼ਿਆਦਾ ਵੱਡਾ ਲੈ ਲਿਆ ਇਹ ਚਾਚੀ।
ਹੈ ਇਹ ਚ ਕੀ ਰੋਲੇ ਪਾਏ ਆ ਓਏ?
ਇਹ ਚੁੱਕਣਾ ਕਿੰਨੇ? ਚੁੱਕਣਾ ਮੈਨੂੰ ਪੈਣਾ ਏ।
ਤੇਰਾ ਸਵੇਰੇ ਸਾਂਭ
ਓਹ ਹੋਏ ਹੋਏ।
ਹੈ।
ਪਟਾਕੇ ਨਾ ਪੈ ਜਾਣ ਲੱਕ ਦੇ।
ਨਹੀਂ, ਇਹ ਕਿਸ ਤਰੀਕੇ ਨਾਲ ਟਿਕਾਣਾ ਪੈਣਾ ਲਿਆ ਚੰਦ ਆਉਣਗੇ ਵੀ
ਦੂਜੇ ਰੋਹ ਕਰ, ਦੂਜੇ ਰੋਹ ਆ ਇਦਾਂ ਆ।
ਹੈ। ਐ ਰੋਕ ਲੰਮੇ ਰੋਕ ਨਹੀਂ, ਲੰਮੇ ਰੋਕ ਤੇ ਆਉਣਾ ਹੀ ਨਹੀਂ ਬਿਲਕੁਲ, ਲੰਮੇ ਰੋਕ ਤੇ ਆਉਣਾ ਹੀ ਨਹੀਂ ਬਿਲਕੁਲ ਹੀ।
ਇਹ ਜ਼ਿਆਦਾ ਹੀ ਵੱਡਾ ਹੀ ਹੈ।
ਆਹ ਸ਼ੀਤ ਵੀ ਆ ਗਿਆ ਈ ਉਹ ਹਰਜੋਤ।
ਸੀਟ ਤੇ ਚੱਲਣਾ ਹੀ ਨਹੀਂ ਆ।
ਚੱਲ ਲਿਆ ਕਰ।
ਸੀਟ ਤੂੰ ਆਇਆ ਨਾ ਆਇਆ ਇੱਕ ਬਰਾਬਰ ਹੀ ਆ।
ਸਤਿ ਸ੍ਰੀ ਅਕਾਲ ਚਾਚੀ ਜੀ। ਫੜ ਲਾ ਮੜਾ ਯਾਰ ਤੂੰ।
ਨਹੀਂ, ਇੱਥੋਂ ਇੱਥੋਂ ਤੇ ਇੱਥੋਂ ਤੇ ਚੜਾ ਦੇਣਾ, ਉੱਥੇ ਲਾ ਲੈਣੀ ਏ।
ਉਹ
ਚਾਚੀ ਮਲਕੀਤ ਨੇ ਲਾ ਲਾ ਮਾਰਨਾ ਮਿੰਟੋ ਮਿੰਟੀ
ਚਾਚੀ ਨੇ ਕੀ ਦੇ ਆਪਣੇ ਬੈਗ ਹੀ ਓਕੇ ਜਿਹੜੇ ਮਾਮੀ ਦੇ ਬੈਗ ਓਕੇ ਕਿੱਡੇ ਕਿੱਡੇ ਆ।
ਹੈ। ਇਹਨੂੰ ਨਾ ਘੁਮਾ, ਏਦਾਂ ਹੀ ਏਦਾਂ ਹੀ ਘੁਮਾ। ਸਾਂਸ ਮੈਂ ਤੇਰੀ
ਹੈ ਨਹੀਂ, ਉਦਾਂ ਹੀ ਫੁੱਲੇ ਆ।
ਪਤਾ ਕੱਪੜੇ ਹੀ ਆ ਉਹਨਾਂ, ਮਤਲਬ ਕੱਪੜੇ ਰੰਗ ਨੇ ਨਾਲੇ ਟੈਚੀ ਚ।
ਨਹੀਂ, ਉਹ ਵੱਡਾ ਫੜਾ, ਉਹ ਵੱਡਾ ਆ ਵੀ ਤੀ ਆ ਵੱਡਾ
ਆ ਵੀ ਅਜੇ ਬਾਹਰ ਹੀ ਆ।
ਤੇ ਹੋਰ
ਇੱਕ ਅਜੇ ਗੱਡੀ ਚ ਆ।
ਆਉਣਾ ਨੀ ਤੇ ਇੰਨੇ।
ਸੀਤ ਭਾਜੀ, ਕੀ ਹਾਲ ਹੈ?
ਘਾਏ ਮਾਰਦੇ
ਉਹਨਾਂ ਦੋ ਟੈਚੀ ਉਹਨਾਂ ਦੇ
ਇਹ ਧੱਕਾ ਮੁੱਕੀ ਵਾਲਾ ਕੰਮ ਆ ਇਹ।
ਵਾਹ,
ਧੱਕਾ ਨਾ ਕਰੋ ਵੀਰ ਜੀ।
ਆਜ ਉੱਤੇ ਹੀ ਕਰਨਾ ਪੈਣਾ ਸੀ।
ਚੱਲ
ਇਹ
ਹੈ ਉੱਤੇ ਉਹ ਦੋਵੇਂ ਫੜਾ ਹੁਣ, ਢੋਲ ਜਿਹਾ ਫੜਾ ਆੜਾ।
ਚਾਹ ਦੀ ਪੈ ਗਈ ਇਹਨਾਂ ਨੂੰ,
ਚਾਹ ਤੇ ਮੈਂ ਚਾਹ ਤੇ ਮੇਨ ਆ,
ਪਹਿਲਾਂ ਹੀ
ਸਮਾਨ ਦੀ ਨਹੀਂ।
ਮੈਨੂੰ ਨਹੀਂ ਪਈ, ਮੈਂ ਕਿਹੜਾ ਜਾਣਾ ਵਾ।
ਹਾਂ ਨਹੀਂ ਹੋਣਾ।
ਜਿਹਨੇ ਨਹੀਂ ਜਾਣਾ
ਉਹ ਹੈਗਾ ਡੀ ਆਈ ਹੋਣਾ ਦਾ ਏਦਾਂ ਦਾ, ਉਹ ਆ ਜਾਣਾ ਹੀ ਉਹ
ਕਿੱਦਾਂ ਦਾ ਏਦਾਂ ਇੱਥੇ ਨਹੀਂ ਹੋਣਾ ਸਪੇਸ।
ਇੱਥੇ ਨਹੀਂ ਹੋਣਾ।
ਲਿਆ ਵੇਖ ਕੱਢ ਫੇਰ।
ਆ ਫਿਰ ਉੱਚ ਰੱਖੋ।
ਆਹ ਕੋ ਨਾ ਕੋ ਕਰਦੇ ਆ। ਸ਼ੀਤ ਅਰਮਾਨ ਕਿੱਥੇ ਆ?
ਘਰੇ ਵਿਚਾਰਾ ਆਂਦਾ ਸੀ, ਆਂਦਾ ਸੀ ਮੈਂ ਜਾਣਾ ਚੜਾਉਣ ਤੇ ਹੁਣ ਉਹ ਸੁੱਤਾ ਤੇ ਨਹੀਂ ਮੈਂ ਖਾਲਣ ਡਈ ਸੀ ਪਰ ਉੱਠਿਆ ਨਹੀਂ ਹੈਗਾ ਉਹ।
ਨਿਆਣਾ ਸੁੱਤਾ ਛੱਡ ਆਏ। ਨਿਆਣਾ ਵਿਚਾਰਾ, ਗਲਤ ਗੱਲ ਆ।
ਉਹ ਨਿਕਲ ਜਾ ਬੈਗ ਵੀਰੇ।
ਕਹਿੰਦਾ ਮੈਨੂੰ ਲੱਗਦਾ ਨਹੀਂ ਆਊਗਾ।
ਆ ਜਾਣਾ,
ਹੈ
ਨਾ ਨਾ,
ਆ ਜਾਣਾ ਵਾ ਇੱਥੇ।
ਮੇਰੇ ਹਿਸਾਬ ਨਾਲ ਨਹੀਂ ਆਉਣਾ,
ਨਹੀਂ ਆਉਣਾ।
ਉਹ ਕੀਤਾ ਆ, ਬੰਦ ਕੀਤਾ ਤੁਸੀਂ ਚੱਲ ਜਾਓ।
ਨਹੀਂ ਆਉਣਾ, ਨਹੀਂ ਆਉਣਾ।
ਨਾ ਨਾ ਨਾ,
ਮੈਂ ਤੁਹਾਨੂੰ ਕਹਾਂ ਛੇਤੀ ਕਰ ਲੋ।
ਆਹ ਹੋ ਪੰਜ ਵੱਜ ਗਏ ਆ।
ਇੱਥੇ ਭਾਵੇਂ ਆ ਜੇ।
ਓਏ ਉਹਨੂੰ ਫੜ, ਉਹਨੂੰ ਫੜ। ਉਹ ਆਂਦਾ ਮੈਂ ਵੀ ਜਾਣਾ ਵਾ ਕਿ ਅਭੀ ਉਹ ਆਂਦਾ ਮੈਂ ਵੀ ਜਾਣਾ ਵਾ।
ਅਰੇ ਆਪ ਜਾਣ
ਹੈ ਚਲੋ ਚਲੋ ਚਲੋ, ਚੱਲ ਗਾੜੀ ਕਰ ਐਡਜਸਟਮੈਂਟ।
ਬਾਏ।
ਚਲੋ
ਇਹਨੂੰ ਕਿੱਦਾਂ ਰੱਖਣਾ?
ਠੀਕ ਆ ਮਨਜੀਤ ਕੌਰ, ਬਾਏ। ਮੈਨੂੰ ਪਤਾ ਤੂੰ ਵੀ ਨਹੀਂ ਜਾਣਾ, ਤੂੰ ਵੀ ਨਹੀਂ ਜਾਣਾ, ਤੁਸੀਂ ਰਹੋ ਘਰ ਹੁਣ, ਆਪਾਂ ਚੱਲੀਏ। ਹੱਥ ਧੋ ਕੇ ਆ ਜਾ ਕਿੰਦੂ। ਚਲੋ ਚਲੋ ਚੰਗਾ ਜੀ, ਬਾਏ।
ਬਾਏ। ਰੋੜਾ ਨਹੀਂ, ਚੀਚੀ ਲੈ ਕੇ ਆਵਾਂਗੇ।
ਚਲੋ ਜੀ ਵਾਹਿਗੁਰੂ।
ਸਤਿ ਸ੍ਰੀ ਅਕਾਲ ਬਾਈ।
ਵਾਹਿਗੁਰੂ ਸਤਨਾਮ ਧੰਨ ਗੁਰੂ।
ਬੰਦੇ ਪਹੁੰਚ ਵੀ ਗਏ ਸਮਾਨ ਛੱਡ ਕੇ ਅੱਧਾ ਹੈਗਾ।
ਤੂੰ ਲੈਟ ਦੀ ਗੱਲ ਕੱਢੀ ਦੀ।
ਜਗਾ ਲੈਨੇ ਆ। ਮੈਨੂੰ ਘਰ ਵਾਲੇ ਤੁਰ ਫਿਰ।
ਵਿਚਾਰਾ ਮਲਕੀਤ ਨੇ ਕੀ ਲੈ
ਚਾਚੀ ਵਕੀਲ ਹੁਣ ਸਟਾਲੇ ਚ ਉਤਰੀਆਂ ਫਿਰਦੀਆਂ।
ਨਾ ਮਲਕੀਤ ਨਹੀਂ ਉਹਨਾਂ ਦੀ
ਤਾਂ ਇੱਧਰ ਵੇਖੋ ਕੀ ਬਣਿਆ। ਉਹ ਮੈਂ ਕਹਿਣ ਡਿਆ ਮੰਮੀ ਹਜੂਰ ਸਾਹਿਬ ਤੋਂ ਜਾਣੇ ਘੱਟ ਵਾ ਤੇ ਸਮਾਨ ਜ਼ਿਆਦਾ ਵਾ।
ਹਾਂ ਹਾਂਜੀ, ਉਦੋਂ ਗਰਮੀ ਸੀ।
ਸਮਾਨ
ਉਦੋਂ ਮੈਨੂੰ ਤਾਂ ਗਰਮੀ ਸੀ।
ਇਹ ਵੀ ਗੱਲ ਆ।
ਉਦੋਂ ਵਿਆਹ ਨਹੀਂ ਸੀ ਨਾ।
ਹੁਣ ਕੋਟੀਆਂ ਸ਼ਾਲਾਂ ਦਾ।
ਚਲੋ ਚਲੋ ਟਾਈਮ ਬਹੁਤ ਹੋ ਗਿਆ ਪੂਰਾ। ਪੰਜ ਅੱਠ ਘਰ ਵਾ ਤੇ ਸਾਢੇ ਪੰਜ ਵਜੇ ਟ੍ਰੇਨ ਆ।
ਸਰਬ ਹਾਂ, ਬੈਗ ਉਹਨਾਂ ਨੂੰ ਫੜਾਉਣਾ ਸੀ ਤੇ ਉਹ ਫੜ ਲੈਣਾ ਤੂੰ। ਇਹ ਰੱਖਿਆ ਨਹੀਂ ਜਾਣਾ ਸੀ ਵੀਰੇ ਉਹ।
ਹਾਂ, ਉਹ ਆ ਨਹੀਂ ਰੱਖਿਆ ਜਾਣਾ ਮੋਟਾ
ਉੱਥੇ ਕਿਦੋਂ ਉਹ ਵੀ ਨਹੀਂ ਹੋਣਾ, ਉਹ ਵੀ
ਪਰ ਉਹ ਉੱਥੇ ਨਹੀਂ
ਜਿਹਾ।
ਨਹੀਂ ਆਉਣਾ।
ਹੋਣਾ। ਉਹ ਤੀ ਆ ਆ ਵੱਡਾ ਬੈਗ ਇੱਧਰ ਖਤਮ ਬੜਾ।
ਚਲੋ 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 ਚਲੋ, ਪੰਜ ਵੀਹ ਹੋ ਗਏ, ਮਿੰਟ ਦਸ ਰਹਿ ਗਏ ਤੁਹਾਡੇ। ਭੂਆ ਮੇਰੀ ਸੁਣ ਲਾ ਗੱਲ। ਭੂਆ ਸਤਿ ਸ੍ਰੀ ਅਕਾਲ ਬੁਲਾ ਕਰ।
ਹਾਂਜੀ, ਸਤਿ ਸ਼੍ਰੀ ਅਕਾਲ।
ਨਹੀਂ ਚੰਗੀ ਤਰ੍ਹਾਂ
ਸਤਿ ਸ਼੍ਰੀ ਅਕਾਲ।
ਹਲੇ ਵਿਆਹ ਜਾਣਾ ਤੇ ਗਲੇ ਪਹਿਲਾਂ ਹੀ ਖਰਾਬ ਆ। ਇੱਥੋਂ ਖਾਣੇ ਸ਼ੁਰੂ ਕਰਤਾ ਭੂਆ। ਹਾਂ
ਇੱਥੋਂ ਇੱਥੋਂ ਹੀ ਕੋਈ ਗੱਲ
ਇਹਦੇ ਉੱਤੇ ਕਿੰਦੂ ਇੱਕ ਇੱਕ ਰੱਖ ਲਾ। ਚੰਦ ਚੰਦ ਕੱਟਦੇ ਵੀਰ, ਕੱਟਦੇ ਪਰਚੀ ਇੱਥੇ ਹੀ ਆ।
ਪਰਚੀ ਕਟਾ ਲਓ ਜੀ।
ਕੌਣ ਰਹਿ ਗਿਆ ਵਾ?
ਕੁੜੀ ਜਿਹੜੀ ਨਾਲ ਆਈ।
ਕਿਹੜੀ ਕੁੜੀ?
ਓਏ ਉਲਟੀਆਂ ਹੁਣ ਉਲਟੀਆਂ ਆਉਣ ਵੀ ਡੈ ਪਈਆਂ ਵਾ।
ਉਹ ਲੈ ਮਨਜੀਤ ਵਰਗੀ ਆ। ਚਲੋ ਚਲੋ ਚਲੋ, ਟ੍ਰੇਨ ਦਾ ਟਾਈਮ ਆ, ਪੂਰਾ ਟਾਈਮ ਆ। ਚਲੋ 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 ਚਲੋ।
ਚਲੋ ਚਲੋ ਚਲੋ, ਭਾਗੋ ਭਾਗੋ ਜਲਦੀ।
ਚਾਚੀ ਇੱਥੋਂ ਗੋਲੀਆਂ ਕੋ ਜਾਣਾ ਚਾਚੀ ਥਾਂ ਨੂੰ ਜਿਹੜੇ ਹਿਸਾਬ ਨਾਲ ਤੂੰ ਕਰਨ ਡਈ ਆ।
ਇਹ ਪ੍ਰੈਕਟਿਸ।
ਚਾਚੀ ਕਿਤਨੀ ਖੁਸ਼ੀ,
ਬਹੁਤ ਖੁਸ਼ੀ। ਬਹੁਤ।
ਨਿਆਣੇ ਦੋਵੇਂ ਘਰ ਛੱਡ ਕੇ ਖੁਸ਼ ਹੋਣ ਨਹੀਂ।
ਨਹੀਂ ਨਹੀਂ, ਨਿਆਣਿਆਂ ਨਾਲ ਨਹੀਂ, ਨਿਆਣੇ ਬਣਾਉਣੇ ਮੈਂ ਬੜਾ ਟ੍ਰੇਨ ਆ ਗਈ, ਟ੍ਰੇਨ ਟ੍ਰੇਨ ਆ ਗਈ।
ਕਲਯੁਗੀ ਮਾਂ ਹੈ, ਕਲਯੁਗੀ ਮਾਂ ਹੈ। ਪੰਜ ਛੁੱਟੀਆਂ ਕਰ ਲੈਂਦੇ ਨਿਆਣੇ, ਫਿਰ ਕੀ ਹੋ ਜਾਂਦਾ?
ਆਂਦੇ ਜਾਂਦੇ ਮੈਨੂੰ ਬੜਾ ਹੋਇਆ ਵਾ।
ਚਾਹੀਦਾ ਵੀ ਆ ਤਾਂ।
ਝੋਲਾ ਚੱਕ ਮਹਿਕਮਾ ਫੇਰ ਤੁਰ ਪਿਆ ਮਹੀਨੇ ਦੋਵਾਂ ਬਾਅਦ।
ਯਾਰ
ਸਰਬਾ ਤੇ ਜਾਣਾ ਤੇ ਜਾਣਾ ਮੈਂ ਹੀ ਜੀ।
ਜਾਣਾ ਕਿ ਨਹੀਂ? ਇਹ ਕਿਆ ਹੋ ਗਿਆ?
ਤੇ ਆ ਐਵੇਂ ਤਿਆਰ ਹੋਏ ਦੋ ਬਿੱਜੂ।
ਬਿੱਜੂ
ਅਸੀਂ ਸਗੋਂ ਨਾ ਮੌਕਾ ਜਾ ਸਕਦਾ ਤੂੰ, ਕੱਪੜੇ ਸੇਮ ਹੀ ਆ ਆਪਣੇ।
ਚੱਲ ਤੂੰ ਵੀ ਜਾਣਾ ਹੈ ਨਾ, ਹਨਾ?
ਇਹ ਟ੍ਰੇਨ 'ਚ ਤੇ ਮੈਂ ਸੀਟਾਂ ਵੀ ਦੂਜੀਆਂ, ਬੈਗ ਕਿੱਥੇ ਰੱਖਣੇ ਨੇ?
ਮੇਰੇ ਵੀ ਆਈ ਜਾਣੇ ਆ।
ਉਹ ਮੈਂ ਕਹਿਣ ਡਿਆ ਵਾਂ ਚੇਅਰ ਕਾਰ ਆ ਇਹ।
ਤੇ ਚੇਅਰ ਬਾਹਰ ਵਾ।
ਇਹ ਚੰਡੀਗੜ੍ਹ ਵਾਲੀ ਦੂਸਰੀ ਮਿਲਣੀ ਸੀ
ਹਾਂ, ਕੋਈ ਨਾ, ਆਪਣੇ ਪੜੋਸੀਆਂ ਦੇ ਵੀ ਅੱਡੇ ਡੇ।
ਪੜੋਸੀ, ਉਹਨਾਂ ਦਾ ਤੇ ਇੱਕ ਦੋ ਐਡਜਸਟ ਕਰ ਲੈਣਗੇ, ਤੁਹਾਡੇ ਤੇ ਸਾਰੇ ਖੋਤੇ ਦੇ ਸਿਰ ਵਰਗੇ।
ਉਹਨਾਂ ਦਾ ਤੇ ਇੱਕ ਦੋ
ਕੋਈ ਗੱਲ ਨਹੀਂ, ਸਾਰਿਆਂ ਦੇ
ਹਾਂਜੀ ਮਾਂ, ਨਹੀਂ ਗੱਡੀ 'ਚ ਨਹੀਂ ਹੈਗੀਆਂ ਕਿਤੇ ਵੀ।
ਗੋਗਲ ਰਹਿ ਗਏ ਗੋਗਲ।
ਕੋਈ ਨਹੀਂ, ਗਾੜੀ ਕਿਹੜੀ ਟ੍ਰੇਨ ਤੂੰ ਤੋਰਨੀ ਆ, ਆਪੇ ਤੁਰੀ ਜਾਣੀ।
ਸਲਾਈ ਚੱਲਣੀਆਂ ਸਲਾਈਆਂ।
ਸਲਾਈਆਂ ਚੱਲਣੀਆਂ ਨਾ।
ਉਹ ਆਹੋ ਆਹੋ, ਫੇਰ ਕਿ ਤੂੰ ਬਣਦੀ ਆ ਕਿ ਤੂੰ ਆ ਫੜ ਟਿਕਟਾਂ ਚਾਚੀ ਨੂੰ ਫੜਾ। ਵਧੀਆ ਲੱਗਣ ਡਿਆ ਵਾ।
ਤੂੰ ਲਿਆਂਦਾ ਆਧਾਰ ਕਾਰਡ?
ਵਧੀਆ ਲੱਗਣ ਡਿਆ ਵਾ, ਤੁਸੀਂ ਵੀ ਜਾਣਾ ਸੀ।
ਆਧਾਰ ਕਾਰਡ ਲਿਆਂਦਾ ਉਹਨਾਂ ਨੇ? ਚਪੇੜ ਫੇਰਨੀ ਤੈਨੂੰ ਜੇ ਨਾ ਲਿਆਂਦਾ ਤੇ।
ਆਧਾਰ ਕਾਰਡ ਐਵੇਂ ਮੇਰੇ ਕੋ ਮੇਰੇ ਕੋ ਨਹੀਂ ਕੁੱਖ ਹੈਗਾ।
ਇਹਦੇ ਕੋਲ ਹੀ ਪਰਸ। ਮੈਨੂੰ ਉਹਦੇ ਨੂੰ ਪੁੱਛ ਵੀ ਸਵੇਰ ਦਾ ਉੱਠ ਕੇ ਕੀ ਕਰਨ ਦੇ।
ਪਰਸ 'ਚ ਰੁਪਈਆ ਵੀ ਨਹੀਂ ਤੇ ਪਰਸ ਮੈਂ ਕੋਲ ਰੱਖਾਂ।
ਮੂੰਹ ਧੋਤਾ ਹੋਵੇ ਨਾ ਬੜਾ ਵਾ,
ਰੁਪਈਏ ਦਾ ਕੋਈ ਨਹੀਂ, ਆਧਾਰ ਕਾਰਡ
ਨਹੀਂ ਨਾਤਾ ਹੀ ਉਹ।
ਸੌਂ ਖਾ।
ਹੋਰ ਸਵੇਰੇ ਚਾਰ ਵਜੇ
ਮੈਨੂੰ ਕਾਂਬਾ ਛੇੜ ਗਿਆ ਨਾ ਕੇ ਉੱਥੇ ਠੰਡ ਹੋ ਗਈ।
ਸਰਬ ਅੱਜ ਉਦਾਂ ਗਾਲਾਂ ਕੱਢੀ ਹੋਣੀਆਂ ਕਰ ਸਵੇਰੇ ਸਵੇਰੇ।
ਉਹ ਮੇਰੇ ਹੱਥ ਠੰਡੇ, ਮੈਂ ਪਾਣੀ 'ਚ ਪਾਇਆ ਤੇ ਗਰਮ ਲੱਗਾ ਮੈਨੂੰ ਪਾਣੀ।
ਇਹਨੇ ਜ਼ਿਆਦਾ ਠੰਡਾ ਕਰ ਲਿਆ।
ਤਾਂ ਨਾ ਲਿਆ।
ਉਹ ਮੈਨੂੰ ਜੋ ਪਾਣੀ ਉੱਤੇ ਪਾਇਆ ਠੰਡਾ ਨਿਕਲਿਆ।
ਹਰਜੋਤ ਕਿਹੜੀ ਸੋਚੇ ਪਿਆ?
ਇਹ ਕੀ ਲੱਗਦਾ
ਹਰਜੋਤ ਰੇੜੀ ਵਾਲ ਵੇਖੀ ਜਾਂਦਾ ਹੈ।
ਹਰਜੋਤ ਸਮੀਤ ਨਹੀਂ ਆਇਆ ਨਾ, ਸਮੀਤ ਨਹੀਂ ਆਇਆ।
ਉਹਨਾਂ ਨੇ ਇਹੋ ਜਿਹੀ
ਯਾਰ ਨਹੀਂ ਆਇਆ।
ਅੰਨਾ ਨੇ ਇਹੋ ਜਿਹੀ ਰੇੜੀ ਆਪਾਂ ਵੀ ਲੈ ਲਈਏ ਇੱਕ। ਔਖਾ ਹੀ ਨਹੀਂ ਤੇ
ਹੋਰ ਤੇ ਨਹੀਂ ਹੋਣੇ ਆਪਣੇ ਆ ਵੇਹਾਂ ਕਿਹੜੇ ਕਿਹੜੇ ਆ, ਤੋਨ ਤੋਨ ਕਿਤੇ ਗੱਡੀ 'ਚ ਲੱਦੇ ਸੀ ਮੈਂ।
ਰੇੜੀ ਨਹੀਂ, ਟਰੈਕਟਰ ਟਰਾਲੀ ਪਾਉਣਾ ਪੈਣਾ ਮਗਰ।
ਧੰਨ ਸਾਡੀਆਂ ਗੱਡੀਆਂ ਵਿਚਾਰੀਆਂ।
ਇੱਥੇ ਹੋ ਗਏ ਗੱਜ
ਮੰਮੀ ਜੇ ਡਿਲੇ ਹੁੰਦੀ ਦਿਖੂਗੀ ਵੀ ਉੱਥੇ ਦੇ ਟਾਈਮ ਨਾਲ, ਚਾਚੀ ਤੂੰ ਕਿਸ ਸਟੇਸ਼ਨ ਤੇ ਰੁਕੇਂਗੇ, ਉਤਰ ਕੇ ਭੱਜ ਉੱਠੀ ਗਾੜੀ ਗਾੜੀ। ਲੈ ਟਾਈਮ ਨਾਲ ਨਹੀਂ ਪਹੁੰਚਣਾ।
ਨਹੀਂ, ਗਾੜੀਆਂ ਆਪਣਾ ਟਾਈਮ ਕਿੰਨਾ ਵਾ?
ਗਿਆਰਾਂ ਵੀਹ ਆਹੋ, ਤੇ ਇੱਥੋਂ ਇਹ ਪੂਰਾ ਚਾਲੀ ਟਾਈਮ ਹੋ ਗਿਆ ਤੇ ਟ੍ਰੇਨ ਹਲੇ ਤੱਕ ਆਈ ਨਹੀਂ ਗੀ।
ਗਿਆਰਾਂ ਵੀ ਅਜੇ ਅੰਮ੍ਰਿਤਸਰੋਂ ਨਹੀਂ ਤੁਰੀ।
ਹਲੇ ਅੰਮ੍ਰਿਤਸਰੋਂ ਤੁਰੀ ਤੇ ਆਉਂਦੀ ਆਉਂਦੀ ਨੇ ਕਮ ਸੇ ਕਮ ਪੱਚੀ ਮਿੰਟ ਲੈਣੇ ਆ।
ਆਪਾਂ ਤੁਰੇ ਨਾ ਜਾਈਏ, ਅੱਗੋਂ ਬਹਿ ਜਾਂਗੇ ਫਿਰ ਉਹਨਾਂ ਚਿਰ।
ਜਾ ਫੈਨ ਨੂੰ ਤੁਰ ਪੋ, ਛੇਤੀ ਬਹਿ ਜਾਓ।
ਏਦਾਂ ਕਰਦੇ ਹੁੰਦੇ ਮੈਂ, ਤੂੰ ਆ ਜੀ, ਮੈਂ ਤੁਰੀ ਜਾਨੀ, ਮੈਨੂੰ ਰਾਹ ਚੜਾ ਦੇ।
ਨਹੀਂ, ਜਿੱਦਾਂ ਆਪਾਂ ਉਦੋਂ ਇੱਕ ਵਾਰ ਬੰਬੇ ਗਏ ਸੀ।
ਜਿੱਦਾਂ ਬੰਬੇ ਗਏ ਕਰਨ ਤੇ ਸੰਦੀਪ ਦੀਦੀ ਸਾਡੇ ਨਾਲ ਚੱਲੇ ਤੇ ਟ੍ਰੇਨ ਸਾਡੀ ਆਵੇ ਨਾ ਤੇ ਬਾਕੀ ਆਈ ਜਾਣ। ਜਿਹੜਾ ਕਰਨ ਨਹੀਂਗਾ ਉਹ ਇੱਕ ਟ੍ਰੇਨ ਲੰਘੀ ਉਹਦੇ ਪਿੱਛੇ ਭੱਜ ਉੱਠਾ ਤੇ ਆਹੋ ਐਡਾ ਕੀ ਆਂਦਾ, ਇੱਕ ਮਿੰਟ ਮਾਮੂ ਮੈਂ ਫੜ ਕੇ ਲਿਆਉਣਾ ਵਾ।
ਇਹਦੇ ਵੀ ਕਿੱਡਾ ਸੀ, ਆਂਦਾ ਮੈਂ ਫੜ ਕੇ ਲਿਆਉਣਾ ਵਾ।
ਜਦੋਂ ਉਹਨੇ ਨਿਕਲ ਕੇ ਤੇ ਮੈਨੂੰ ਵੀ ਲੱਗਾ ਵੀ ਇਹਨੇ ਕਿਹੜਾ ਭੱਜਣਾ, ਤੇ ਮਾਮਾ ਸੋਨੂ ਵੀ ਉਹਨੂੰ ਵੀ ਵੀ ਇਹਨੇ ਮਾਮੇ ਸੋਨੂ ਨੂੰ ਸਾਓ ਸਾਈ ਕਰਤਾ ਉਹਨੇ, ਉਹ ਗਿਆ ਗੋਲੀ ਵਾਂਗੂ ਹੀ।
ਉਹ ਚਲੇ ਗਿਆ ਕੇ ਤੇ ਸੋਨੂ ਮਗਰ ਮਗਰ ਤੇ ਕਰਨ ਫੜਿਆ ਨਾ ਜਾਵੇ ਹੁਣ ਕਰਨ ਨਿਆਣਾ ਹਨਾ,
ਉਹ ਨਹੀਂ ਤੇ ਤੂੰ ਤੂੰ ਤਰਲਿਆ ਤੇ ਆਜੀ ਭਰਾਵਾ ਸਾਨੂੰ ਪੁੱਛਣਾ ਤੇ
ਤੁਸੀਂ ਪਰੇ ਕਰੋ ਡਰਾਈਵਰ, ਮੈਂ ਪਰੇ ਕਰ
ਨਿਆਣੇ ਦੀ ਤੇ ਨਿਆਣੇ
ਹੈ
ਲੈਣਾ ਡਰਾਈਵਰ ਪਰੇ ਕਰ ਦੇਣਾ ਆਪਾਂ।
ਦੀ ਦੌੜ 'ਚ ਫਰਕ ਬੜਾ।
ਡਰਾਈਵਰ ਪਰੇ ਕਰ ਦੇਣਾ ਤੂੰ, ਉਹਨੇ ਉਸੇ ਟ੍ਰੇਨ ਦੇ ਥੱਲੇ ਦੇ ਦੇਣਾ ਤੁਹਾਨੂੰ।
ਲੈਣ ਸਹੀ ਲਵਾ ਦੇ।
ਨਹੀਂ ਨਹੀਂ ਆ ਚਾਚੀ ਮਲਕੀਤ ਤੂੰ ਏਦਾਂ ਕਰੀ, ਲੇਟ ਹੋਏਗਾ ਨਾ ਉਤਰ ਕੇ ਗਾੜੀ ਗਾੜੀ ਤੁਰ ਵੀ ਮੈਂ ਤੈਨੂੰ ਰਾਹ ਦਿਖਾਉਣੀ, ਛੇਤੀ ਤੁਰਿਆ।
ਵਾਗਰੂ ਵਾਗਰੂ ਬੋਲ। ਚਾਚਾ ਤੋਰ ਨਹੀਂ ਤੇ ਮੈਂ ਤੇ
ਭਾਬੀ ਰਾਤ ਜਦੋਂ ਪਹੁੰਚਾਈ, ਭਾਬੀ ਨਾਲ ਚੀਕ ਮਾਰਨੀ, ਫਿਰ ਜਗਤਾਰ ਵੀਰ ਵਾਲਾ ਡਾਇਲੌਗ ਚੇਤੇ ਆ।
ਆਹਾ ਭੂਆ, ਤੇਰਾ ਮੇਰੀ ਗੱਲ ਸੁਣ, ਉਹ ਇੱਕ ਬਰੱਸ਼ ਨਹੀਂ ਹੁੰਦਾ ਭੂਆ ਐਡਾ ਤਕੜਾ ਆ, ਉਹ ਜਿਹੜੇ ਪਲਾਸਟਿਕ ਦਾ ਆਲੇ ਦੁਆਲੇ ਨਹੀਂ ਹੁੰਦੇ ਟਾਇਲਟ ਬਰੱਸ਼, ਉਹ ਗਲੇ 'ਚ ਫੇਰ ਤੇਰਾ ਗਲਾ ਸਾਫ਼ ਹੋ ਜਾਊਗਾ।
ਫੇਰ
ਤੂੰ ਮੇਰੇ ਉਹ ਕੱਲ ਦੀ ਗੱਲ ਸੁਣ ਕੇ ਤੂੰ ਰਿਆ, ਕੱਲ ਦੀ ਗੱਲ ਸੁਣ।
ਗਲਾ ਬੈਠਾ ਥੋੜਾ ਰੇਬੀ ਜੰਮੀ ਆ।
ਮੰਮੀ, ਚਾਚੀ ਮਲਕੀਤ ਤੇ ਦੋਵੇਂ ਬਿਮਾਰ ਨਾ, ਮੈਂ ਗਿਆ ਤੇ ਆਂਦੀਆਂ ਜ਼ੁਕਾਮ ਬੜਾ ਆ। ਮੈਂ ਇਹਨਾਂ ਨੂੰ ਆਖਿਆ, ਮੈਂ ਕਿਹਾ ਤੁਸੀਂ ਨਾ ਏਦਾਂ ਕਰੋ, ਰੈੱਡ ਹਾਰਪਿਕ ਹੁੰਦਾ ਨਾ, ਉਹ ਘੋਲ ਕੇ ਪੀ ਲਓ। ਤੇ ਆ ਮੰਨ ਗਈ, ਮੈਨੂੰ ਆਂਦੀ ਸੱਚੀ ਠੀਕ ਹੋ ਜਾਂਦਾ।
ਇਹਨਾਂ ਨੇ ਪੀ ਜਾਣਾ ਇਹ ਰੈੱਡ ਹਾਰਪਿਕ।
ਮੰਨ ਗਈ ਆ, ਮੰਨ ਗਈ।
ਇਹ ਕਹਿੰਦਾ ਪੀ ਲਓ, ਮੈਂ ਸੋਚਿਆ ਸ਼ਾਇਦ ਇਹਨੇ ਪੀਤਾ।
ਮੁੜ ਕੇ ਬਿਆਸ ਵਾਲੇ ਹਸਪਤਾਲ ਵੀ ਢਾਤਾ, ਦਾਖਲ ਵੀ ਨਹੀਂ ਕਰਦੇ।
ਇਹ ਮੰਨ ਗਈ ਵੀ ਰੈੱਡ ਹਾਰਪਿਕ। ਉਹ ਤਾਂ ਟਰਾਈ ਕਰਕੇ ਵੇਖੀ ਰੈੱਡ ਹਾਰਪਿਕ ਹੈ।
ਆ ਕੇ ਕਰਾਂਗੇ ਵਿਆਹ ਵੇ ਹੁੰਦੇ।
ਵਿਆਹ।
ਆ ਉਹ ਖਾਦਾ ਪੀਤਾ ਬਚ ਜੂਗਾ। ਆ ਵੀ ਚੱਲੇ ਇਹਨਾਂ ਪਟਰੀਆਂ ਤੇ ਨਹੀਂ ਪੁੱਟ ਦੇਣੀਆਂ। ਨਹੀਂ, ਸਟ੍ਰੈਪਸ ਲੈ ਗਈ ਤੇ ਇੱਥੋਂ ਕਿਤੋਂ ਨਿੱਕਾ ਰੋੜਾ ਲਿਆ ਭੂਆ ਪਟਰੀ ਵਾਲਾ,
ਬਹਿਣਾ ਬਹਿਣਾ ਤੇ ਬਹਿ ਸਕਦੇ
ਆਵੇ ਆ
ਹਾਂ,
ਉਹ ਤੁਸੀਂ।
ਓਏ, ਆਵੇ ਕੰਡੇ ਜੇ ਰੇਸ਼ਾ ਲੈ ਆਉਂਦੇ
ਨਹੀਂ, ਮੇਰੇ ਕੋਲ ਵਿਕਸ ਹੈਗੀ ਆ।
ਉਹ ਚਲੋ ਉੱਧਰ ਬਹੁ, ਹਲੇ ਟ੍ਰੇਨ ਡਿਲੇ ਆ।
ਐ ਏਦਾਂ ਪੂਆ ਕੰਡਾ ਜਿਹਾ ਉਹਨਾਂ ਲੈ ਆਉਂਦੇ ਸਾਰਾ ਕੁਝ ਤਾਂ ਹੋਵੇ।
ਚਲੋ ਚਲੋ।
ਨਹੀਂ ਨਹੀਂ, ਆਵੇ ਭੂਆ, ਆਵੇ ਪਟਰੀ ਦੇ ਵਿੱਚ ਜਿਹੜਾ ਨਹੀਂ ਕਾਇਆ ਰੋੜਾ ਲਿਆਉਣਾ ਮੈਂ, ਉਹ ਜੂਸੀ ਐਜ਼ ਅ ਸਟ੍ਰੈਪਸਿਲ ਹੈਗੀਆਂ।
ਹਾਂ, ਮੇਰੇ ਕੋਲ ਹੈਗੀ ਆ ਮੇਰੇ। ਹਾਂ,
ਚਲੋ ਫੇ ਆ ਗਈ ਉਹ, ਕਰ ਲਾ ਫਿਰ ਬੰਦ।
ਟ੍ਰੇਨ ਆ ਗਈ ਤੇ
ਆਵੇ ਆ ਉੱਥੋਂ ਮੰਮੀ, ਇਹ ਆਵੇ ਇੱਥੋਂ ਕੋਈ ਝੁਕਿਆ ਨਹੀਂ ਉਹ ਪੁਲ ਜਿਹਾ।
ਲੈ ਸੱਚੀ।
ਲੈ ਉਧਰ ਤੂੰ ਆਪ ਵੇ ਨਹੀਂ ਝੁਕਿਆ, ਐ ਜੇ ਨਹੀਂ ਹੋਇਆ।
ਜਿੱਥੋਂ ਆ ਆ ਪਿੱਲਰ 'ਚ ਜਾਂਦੇ, ਪਿੱਲਰ ਤੋਂ ਅੱਗੇ ਵੇਖ, ਐ ਕਰਕੇ ਆ ਗਾਡਰ ਝੁਕੇ ਆ ਉੱਥੋਂ।
ਆ ਪਿੱਲਰ ਦੇ ਆਹੋ।
ਮਲਕੀ ਚਾਚੀ ਉੱਠ ਕੇ ਵੇਖ ਲੈ।
ਉਹ ਤੇਰੀ ਮਾਤਾ ਨਹੀਂ ਦਿਖੇ। ਆਵੇ ਆ ਉੱਥੋਂ ਜੋ ਇਹ ਟ੍ਰੇਨ ਲੱਗਦਾ ਤੁਹਾਡੇ ਵਾਲੀ ਚੰਡੀਗੜ੍ਹ ਵਾਲੀ ਆ। ਅੱਛਾ, ਸ਼ਤਾਬਦੀ ਆ। ਆਵੇ ਫਸਟ ਚੇਅਰ ਕਾਰ, ਇਦਾਂ ਦੀਆਂ ਸਾਰੀਆਂ ਸੀਟਾਂ ਭੂਆ।
ਚਲ ਮੋਜ।
ਯਾਤਰੀਗਣ ਕਿਰਪਿਆ ਧਿਆਨ ਦੇ, ਗਾੜੀ ਨੰਬਰ ਆ ਚੁੱਕੀ ਹੈ। ਚੱਲ ਰਾਜਸਥਾਨ।
ਕਿੱਦਾਂ ਹੀ ਰਾਜਸਥਾਨ ਕਿੱਦਾਂ ਹੀ
ਅੰਮ੍ਰਿਤਸਰ ਤੋਂ ਚੱਲ ਕੇ ਚੰਡੀਗੜ੍ਹ ਜਾਣ ਦੇ ਲਈ
ਪਤਾ ਨਹੀਂ ਕਿਹੜਾ ਗੀਤ ਬੋਲਦੇ ਸੀ।
ਚੰਡੀਗੜ੍ਹ ਐਕਸਪ੍ਰੈਸ ਪਲੇਟਫਾਰਮ ਨੰਬਰ ਦੋ ਤੇ ਪਹੁੰਚ ਚੁੱਕੀ ਹੈ।
ਹਾਂਜੀ ਬਾਪੂ ਜੀ, ਲੱਗ ਗਿਆ ਪਤਾ ਜੀ। ਚੌਦਾਂ ਪੰਜ ਬਤਾਲੀ ਕਿੱਥੇ ਆ?
ਅੰਮ੍ਰਿਤਸਰ ਤੋਂ ਚੱਲ ਕੇ Chandigarh ਜਾਣ ਦੇ ਲਈ Chandigarh express.
D two D two D two D two ਤਰਾ ਚੱਲ ਚੱਲ, ਚਲੋ ਚਲੋ, ਵਨ ਬਾਏ ਵਨ। ਸਮਾਨ ਤੁਹਾਡਾ ਗੱਡੀ ਚੜ ਗਿਆ। ਉਹ ਤੁਰ ਵੀ ਪਈ ਓ।
ਤੇ ਦੋ ਮਿੰਟ ਖਲੋਂਦੀ ਆ।
ਇਹ ਦੋ ਮਿੰਟ ਕਿੱਥੋਂ ਆਏ ਆ ਐਡੀ ਛੇਤੀ ਮਾਮਾ? ਇਹਨਾਂ ਦਾ ਮਿੰਟ ਇੱਕ ਤੀਹਾਂ ਸਕਿੰਟਾਂ ਦਾ ਹੈ।
ਹੋ ਸਕਦਾ। ਚੰਗਾ ਜੀ,
ਚੱਲ ਠੀਕ ਆ, ਛਿਆਲੀ ਪੰਤਾਲੀ ਕਿੱਥੇ ਆ?
ਤੇ ਮਿਲਦੇ ਆ ਜੀ ਅੱਗੇ ਮੇਰੇ ਵਲੌਗ।
ਆ ਸੱਚ ਜੀ, ਹੁਣ ਅਗਲੇ ਜ਼ਿੰਮੇਵਾਰੀ ਇਹਦੀ ਵਲੋਗਾਂ ਦੀ। ਬਣਾ ਵੀ ਨਹੀਂ ਅਬੇ, ਬਣਾਈ ਵੀ ਜਾਈ।
ਬਾਏ।
ਹੁਣ ਆ ਸਮਾਨ ਟਕਾ ਲੋ। ਕਿੱਥੇ ਆ ਬੀਬੀਆਂ? ਅਗਲੇ ਲਾਸਟ ਤੇ ਆ, ਗਲਤ ਬੰਨੇ ਚੜ ਗਏ ਆ। ਓ ਯੋ, ਚੰਦ ਇਹ ਤੇ ਹਲੇ ਵੀ ਐ ਉਂਗਲਾਂ ਕਰ ਕਰਕੇ ਸ਼ੀਟਾਂ ਬਣ ਰਹੀਆਂ। ਚੱਲ ਚੱਲੀਏ। ਚਲੋ ਜੀ, ਹੁਣ ਅਗਲੇ ਵਲੋਗਾਂ ਦੀ ਜ਼ਿੰਮੇਵਾਰੀ ਗੁਰਿੰਦਰਪਾਲ ਸਿੰਘ ਦੀ, ਤੇ ਆਪਾਂ ਉਹਨਾਂ ਨੂੰ ਚੜਾ ਕੇ ਤੇ ਘਰੇ ਆ ਗਏ ਆ ਵਾਪਸ, ਕਿਉਂਕਿ ਮੰਮੀ ਤੇ ਗਿੰਦੂ ਹੀ ਜਾਣੇ ਸੀ, ਅਸੀਂ ਨਹੀਂ ਹੀ ਜਾਣਾ। ਸੋ ਅਸੀਂ ਘਰੇ, ਮੰਮੀ ਤੇ ਗਿੰਦੂ ਜਾਣਗੇ। ਜਾਣਗੇ ਕਾਹਦਾ ਵੀ ਚੱਲ ਗਏ ਆ ਰਾਜਸਥਾਨ। ਹੁਣ ਅਗਲੇ ਦੇ ਵਲੋਗ ਗੁਰਿੰਦਰਪਾਲ ਸਿੰਘ ਸ਼ੂਟ ਕਰਨਗੇ, ਉਹ ਆਪਣੇ ਉੱਥੇ ਕਰੂਗਾ, ਮੈਂ ਆਪਣੇ ਇੱਥੇ ਕਰਾਂਗਾ। ਹੁਣ ਉਹਦੀ ਜ਼ਿੰਮੇਵਾਰੀ ਬਣਦੀ ਹੈ। ਤੁਸੀਂ ਕਮੈਂਟਾਂ 'ਚ ਜ਼ਰੂਰ ਕਿਹੋ ਵੀ ਗੁਰਿੰਦਰ ਵੀਰ ਸਾਨੂੰ ਇੱਕ ਇੱਕ ਮੂਮੈਂਟ ਦਿਖਾਇਓ ਉੱਥੇ ਦੀ, ਕਿਵੇਂ ਵਿਆਹ ਹੁੰਦੇ ਆ ਰਾਜਸਥਾਨ ਦਾ, ਕੀ ਹੁੰਦਾ, ਕੀ ਸੀਨ ਆ, ਹਨਾ ਜੀ। ਚਲੋ ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।